ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਹੰਸਵਾਲਾ, ਜਿਲ੍ਹਾ ਤਰਨ ਤਾਰਨ ਸਾਹਿਬ, ਤਹਿਸੀਲ ਖਡੂਰ ਸਾਹਿਬ। ਤੇ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤਾਜ਼ੀ ਸੂਈ jersey ਵੈੜ ਦਿਖਾਉਣੀ, ਪਹਿਲੇ ਸੂਏ, ਨਾਰਮਲ ਰੇਟ ਵਾਲੀ। ਤੇ ਵੀਡੀਓ ਨੂੰ ਐਂਡ ਤਾਈਂ ਵੇਖਿਆ ਜੇ, ਜਿਹਨੂੰ ਪਸੰਦ ਆ ਜੂ ਇੱਥੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਹਾਂਜੀ ਦੋਸਤੋ, ਪਹਿਲਾ ਸੂਆ ਵੱਛੀ ਸੂਈ ਆ। ਡੇਟ ਮੁਤਾਬਕ ਬਾਈ ਜੀ ਹੁਣੇ ਕਹਿੰਦੇ ਇੱਕ ਹਫ਼ਤਾ ਸੂਈ ਨੂੰ ਸਮਾਂ ਹੋ ਗਿਆ। 10 ਕਿਲੋ ਦੁੱਧ ਬਾਈ ਜੀ ਹੁਣੇ ਕਹਿੰਦੇ ਤਿਆਰ ਆ, ਬੱਚਾ ਮਗਰ ਵੱਛਾ। ਚਾਰਾਂ ਥਣਾਂ ਸੇਮ ਹੀ ਸਾਈਜ਼ ਆ ਦੋਸਤੋ। ਹਵਾਨਾ ਵੱਛੀ ਦਾ ਬੈਕ ਸਾਈਡ ਤੋਂ ਚੈੱਕ ਕਰਾ ਦੇਣਾ, ਵੇਖ ਸਕਦੇ ਆ। ਚਾਰਾਂ ਥਣਾਂ ਸੇਮ ਹੀ ਸਾਈਜ਼, ਗੈਪ 'ਚ ਨਿਖੜਵੇਂ ਕੱਲੇ ਕੱਲੇ ਲੱਗੇ ਹੋਏ ਆ। ਬੱਚਾ ਮਗਰ ਵੱਛਾ ਦੋਸਤੋ, ਆ ਵੇਖ ਸਕਦੇ ਆ। ਬੱਚਾ ਨਾੜੂਆ ਦੋਸਤੋ ਨਾਲ ਆ। ਵੀਡੀਓ ਬਣਾਉਣ ਦਾ ਸਮਾਂ ਦੋਸਤੋ ਦੁਪਹਿਰ 12 ਵਜੇ ਦਾ, ਸ਼ਾਮ ਦੀ ਚੁਆਈ ਹਜੇ 5-6 ਘੰਟੇ ਪਏ ਆ। ਸ਼ਾਮ ਤਾਈਂ ਹਵਾਨਾ ਵੱਛੀ ਨੇ ਸੋਹਣਾ ਤਿਆਰ ਕਰ ਜਾਣਾ। ਥਣ ਮੈਂ ਨੇੜ ਤੋਂ ਚੈੱਕ ਕਰਾ ਦੇਣਾ, ਵੇਖ ਸਕਦੇ ਆ ਦੋਸਤੋ। ਚਾਰਾਂ ਥਣਾਂ ਸੇਮ ਹੀ ਸਾਈਜ਼ ਆ। ਦੂਸਰੀ ਸਾਈਡ ਤੋਂ ਥਣ ਵਿਖਾ ਦੇਣਾ ਦੋਸਤੋ ਵੱਛੀ ਦੇ। ਆ ਵੇਖ ਸਕਦੇ ਆ ਦੋਸਤੋ, ਦੂਸਰੀ ਸਾਈਡ ਤੋਂ ਸੋਹਣੇ ਥਣ ਆ ਦੋਸਤੋ, ਚਾਰੇ ਨੁੱਕਰਾਂ 'ਚ ਲੱਗੇ ਹੋਏ ਆ। ਦੁੱਧ ਬਾਈ ਕਹਿੰਦਾ 10 ਕਿਲੋ ਤਿਆਰ ਆ, ਇੱਕ ਹਫ਼ਤਾ ਸੂਈ ਨੂੰ ਸਮਾਂ ਹੋ ਗਿਆ, ਬੱਚਾ ਮਗਰ ਵੱਛਾ। ਹਵਾਨਾ ਦੋਸਤੋ ਵੱਛੀ ਦਾ ਪੂਰਾ ਸੋਹਣਾ ਤਿਆਰ ਕੀਤਾ ਹੋਇਆ। ਸ਼ਾਮ ਦੀ ਚੁਆਈ ਹਜੇ 5-6 ਘੰਟੇ ਪਏ ਆ, ਸ਼ਾਮ ਤਾਈਂ ਹਵਾਨਾ ਵੱਛੀ ਨੇ ਸੋਹਣਾ ਤਿਆਰ ਕਰ ਜਾਣਾ। ਦੁੱਧ ਬਾਈ ਕਹਿੰਦਾ 10 ਕਿਲੋ ਤਿਆਰ ਆ। ਰੇਟ ਬਾਈ ਨੇ ਰੱਖਿਆ ਹੋਇਆ 38,000 ਰੁਪਈਆ। ਉਹ 'ਚ ਬਾਈ ਜੀ ਹੁਣੇ ਕਹਿੰਦੇ ਮਾਣ ਤਾਣ ਹੋ ਜੂ। ਜਿਹਨੂੰ ਪਸੰਦ ਆ ਜੂ, ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਤੁਸੀਂ ਬਾਈ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਐਂਡ ਤਾਈਂ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜਲਦ ਕਿਸੇ ਹੋਰ ਨਵੀਂ ਵੀਡੀਓ ਨਾਲ। ਉਦੋਂ ਤਾਈਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।